ਹਾਂਜੀ ਬਾਈ, ਆਹ ਖੜਾ ਗੱਡਾ ਪੁਰਾਣੇ ਟਾਈਮਾਂ ਦਾ, ਪਰ ਇਹਦੇ ਟਾਇਰ ਦੂਜੇ ਲੱਗੇ ਹੋਏ, ਟਾਇਰ ਇਹ ਜਿਹੜੇ ਲੱਕੜ ਵਾਲੇ ਇਹ ਚੱਕੇ ਹੋਏ ਆ। ਤੇ ਨਾਲ ਇਹਦੇ ਆਹ ਟਰੈਕਟਰ ਆ, ਇਹ ਹੈਗਾ ਹਿੰਦੁਸਤਾਨ ਡੀਜ਼ਲ 35। ਇਹ ਸ਼ਿੰਗਾਰਿਆ ਹੋਇਆ ਤੇ ਸ਼ਿੰਗਾਰੇ ਦਾ ਕਾਰਨ ਆਪਾਂ ਪੁੱਛਦੇ ਆਂ ਬਾਈ ਨੂੰ, ਇਹ ਲੈ ਕੇ ਕਿੱਥੇ ਚੱਲਿਆ ਵਾ। ਤੇ ਜਿਵੇਂ ਪੁਰਾਣਾ ਵਿਰਸਾ ਉਦਾਂ ਇਹ ਬਣਾਇਆ, ਬਲਦ ਦੀ ਥਾਂ ਤੇ ਟਰੈਕਟਰ ਜੋੜਿਆ ਹੋਇਆ ਇਹਨਾਂ ਨੇ ਨਾਲ। ਤੇ ਬਲਦ ਮੇਰੇ ਹਿਸਾਬ ਨਾਲ ਹੋ ਸਕਦਾ ਨਾ ਜੋੜਦੇ ਹੋਣ। ਨਹੀਂ, ਬਲਦ ਤਾਂ ਨਹੀਂ ਜੋੜਦੇ ਬਾਈ?
ਜੋੜਦੇ ਆ ਬਾਈ, ਬਲਦ ਆਉਂਦੇ ਆ ਮਗਰ।
ਅੱਛਾ, ਬਲਦ ਮਗਰ ਆਉਂਦੇ ਆ? ਹਾਂਜੀ ਵੀਰੇ। ਠੀਕ ਆ, ਇਹ ਜਾਗੋ ਵਾਸਤੇ ਲੈ ਕੇ ਚੱਲੇ ਆ?
ਹਾਂਜੀ ਬਾਈ, ਇਹ ਜਾਗੋ।
ਠੀਕ ਆ, ਕਿਹੜੇ?
ਨਾਨਕਾ ਮੇਲ ਦੀ ਐਂਟਰੀ ਆ, ਉਹ ਆਪਾਂ ਬਲਦ ਜੋੜ ਕੇ ਗੱਡੇ ਦੇ ਨਾਲ ਫਿਰ ਲਵਾਈ ਦੀ ਆ ਜੀ।
ਅੱਛਾ, ਨਾਨਕਾ ਮੇਲ ਦੀ ਐਂਟਰੀ ਹੈ?
ਹਾਂਜੀ ਬਾਈ ਜੀ।
ਠੀਕ ਆ, ਠੀਕ ਆ। ਤੇ ਇਹ ਕਿਹੜੇ ਪਿੰਡ ਦੇ ਬਾਈ?
ਲੰਗਿਆਣਾ ਪਿੰਡ ਆ ਬਾਈ ਆਪਣਾ।
ਲੰਗਿਆਣਾ ਪਿੰਡ। ਹਾਂਜੀ। ਵੱਡਾ ਲੰਗਿਆਣਾ?
ਹਾਂਜੀ, ਵੱਡਾ।
ਆ ਜਿਹੜਾ ਉਰਲਾ?
ਨਹੀਂ, ਇਹ ਨਵਾਂ ਲੰਗਿਆਣਾ ਵੱਜਦਾ ਪਰਲਾ।
ਅੱਛਾ, ਅੱਛਾ, ਠੀਕ ਆ, ਠੀਕ ਆ ਜੀ। ਓਕੇ। ਸਤਿ ਸ਼੍ਰੀ ਅਕਾਲ ਬਾਪੂ ਜੀ। ਆਪਣਾ ਟਰੈਕਟਰ ਜੀ ਇਹ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਜੀ। ਤੇ ਪ੍ਰੋਗਰਾਮ ਤੇ ਲੈ ਕੇ ਚੱਲੇ ਆ ਜੀ?
ਹਾਂਜੀ, ਆਪਾਂ ਇੱਥੇ ਅੱਜ ਨਾਨਕਾ ਮੇਲ ਲਾਉਣਾ ਗੱਡਾ।
ਅੱਛਾ ਜੀ, ਕਿਹੜੇ ਪਿੰਡ ਜੀ?
ਕੱਸੂਆਣੇ।
ਕੱਸੂਆਣੇ, ਠੀਕ ਆ ਜੀ। ਤੇ ਬਾਈ ਦੱਸਦਾ, ਕਹਿੰਦਾ ਬਲਦ ਮਗਰ ਆਉਂਦੇ। ਅੱਛਾ, ਉਹ ਬਲਦ ਉੱਥੋਂ ਜੋੜਦੇ ਹੈ।
ਵੀ ਸਾਰਾ ਕੁਛ ਆਪਣੇ ਪੁਰਾਣਾ ਵਿਰਸਾ ਸਾਰਾ। ਇੱਕ ਗੱਡੀ ਓਲਡ 1926 ਮਾਡਲ, ਤਾਂਗੇ ਆ, ਜਿਵੇਂ ਟਿੰਡਾਂ ਵਾਲਾ ਖੂਹ ਆ।
ਅੱਛਾ, ਅੱਛਾ ਜੀ।
ਹੋਰ ਪੁਰਾਣੀ ਵਿਰਾਸਤ ਸਾਰੀ ਪਈ ਆ, ਆਪਾਂ ਇਸ ਤਰ੍ਹਾਂ ਮੇਲਿਆਂ ਤੇ ਲਾਉਂਦੇ ਆ ਜਦੋਂ ਪ੍ਰੋਗਰਾਮ ਹੁੰਦਾ ਕੋਈ।
ਠੀਕ ਹੈ ਜੀ, ਜਿਵੇਂ ਹੁਣ ਵਿਆਹ ਸ਼ਾਦੀ 'ਚ ਬੁੱਕ ਕਰਦੇ ਤੁਸੀਂ, ਉਦੋਂ ਵੀ ਜਾਂਦੇ ਆ, ਹਨਾ?
ਵਿਆਹ ਸ਼ਾਦੀ ਤੇ ਹੁਣ ਬੁੱਕ ਚੱਲਦਾ।
ਅੱਛਾ, ਜਿਵੇਂ ਹੁਣ ਵਿਆਹ ਤੇ ਅੱਜ ਕੱਲ੍ਹ ਇਹ ਜਾਗੋ ਦਾ ਲਾਉਣਾ ਜੀ?
ਹਾਂਜੀ, ਜਾਗੋ ਆ, ਪ੍ਰੋਗਰਾਮ ਬੁੱਕ ਹੋਏ ਹੋਏ ਆ ਸਿਆਲ ਦੇ ਸਾਰੇ, ਚੱਲ ਸੋ ਚੱਲ ਹੀ ਆ।
ਅੱਛਾ, ਅੱਛਾ ਜੀ। ਨੰਬਰ ਬੋਲੋ ਬਾਪੂ ਆਪਦਾ ਜੀ।
ਹਾਂ, ਨੰਬਰ ਆਪਣਾ ਹੈਗਾ 9872604832।
ਇੱਕ ਵਾਰੀ ਹੋਰ ਬੋਲ ਦਿਓ ਜੀ।
9872604832। ਲੰਗਿਆਣਾ ਪਿੰਡ ਆਪਣਾ, ਮੋਗਾ ਜ਼ਿਲ੍ਹਾ, ਬਾਘਾ ਪੁਰਾਣਾ ਦੇ ਨਾਲ ਹੈ ਜੀ।
ਤੇ ਜੇ ਤੁਸੀਂ ਬਾਈ ਵਿਆਹ ਸ਼ਾਦੀ 'ਚ ਮੰਨ ਲਓ ਨਾਨਕਾ ਮੇਲ ਜਾਂ ਆਪਣਾ ਜਾਗੋ ਦਾ ਪ੍ਰੋਗਰਾਮ ਜਾਂ ਹੋਰ ਵੀ ਆ, ਉਹ ਤੁਸੀਂ ਬਾਈ ਹੋਣਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਆਹ ਤੁਹਾਨੂੰ ਆਪਾਂ ਗੱਡਾ ਦਿਖਾਤਾ ਬਈ ਇਹ ਜਿਹੜਾ ਪੁਰਾਣੇ ਵਿਰਸੇ ਦਾ ਗੱਡਾ ਵੀ ਰੱਖਿਆ ਹੋਇਆ, ਨਾਲ ਇਹਦੇ ਇੱਧਰ ਲਾਲਟਨ ਵੀ ਟੰਗੀ ਹੋਈ ਆ, ਹਨਾ। ਤੇ ਇਹਦੇ ਵਿੱਚ ਬਈ ਆਹ ਸਾਹਮਣੇ ਲਿਖਿਆ ਵਿਰਾਸਤੀ ਸੱਭਿਆਚਾਰ, ਨਾਨਕਾ ਮੇਲ, ਗੱਡਾ, ਡੋਲੀ, ਜਾਗੋ, ਮਲਵਈ ਸੱਥ, ਟਿੰਡਾਂ ਵਾਲਾ ਖੂਹ, ਤੇ ਆਹ ਸਾਰਾ ਕੁਛ ਇੱਥੇ ਲਿਖਿਆ ਹੋਇਆ ਵਾ। ਤੇ ਇਦਾਂ ਬਹੁਤ ਸੋਹਣਾ ਬਣਾਇਆ ਹੋਇਆ ਬਾਈ ਹੋਣਾਂ ਨੇ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਜੋ। ਤੇ ਜਿਹੜੇ ਬਾਈ ਨੇ ਆਪਦਾ ਮੰਨ ਲਾ, ਕਿਉਂਕਿ ਰੀਤੀ ਰਿਵਾਜ ਹੁਣ ਨਾ ਪੁਰਾਣਾ, ਲੋਕ ਥੋੜਾ ਜਿਹਾ ਕਲਚਰ ਨੂੰ ਧਿਆਨ ਦੇਣ ਲੱਗ ਪਏ ਉਧਰ ਨੂੰ, ਤੇ ਹੁਣ ਉਹ ਇਹੋ ਜਿਹਾ ਭਾਲਦੇ ਆ ਤੇ ਲੱਭਦੀ ਨਹੀਂ ਚੀਜ਼। ਤੇ ਪਰ ਆਪਾਂ ਇਸੇ ਕਰਕੇ ਵੀਡੀਓ ਪਾਈ ਆ ਤੇ ਬਈ ਲੋਕਾਂ ਤੱਕ ਪਹੁੰਚੇ, ਤੇ ਸ਼ੇਅਰ ਜ਼ਰੂਰ ਕਰਿਓ ਬਾਈ ਜੀ ਵੀਡੀਓ ਨੂੰ।